ਤਰਨਤਾਰਨ ਦੀ ਜਿਮਨੀ ਚੋਣ ਤੋਂ ਪਹਿਲਾਂ ਕਾਂਗਰਸ ਦੇ ਵੱਲੋਂ, ਅਕਾਲੀ ਦਲ ਦੇ ਵੱਲੋਂ, ਬੀਜੇਪੀ ਦੇ ਵੱਲੋਂ, ਉੱਥੇ ਹੀ ਵਾਰਿਸ ਪੰਜਾਬ ਜਥੇਬੰਦੀ ਦੇ ਆਗੂਆਂ ਦੇ ਵੱਲੋਂ ਇੱਕ ਦੂਜੇ ਤੇ ਕਰੜੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਰਾਜਾ ਵੜਿੰਗ ਲਗਾਤਾਰ ਵਾਰਿਸ ਪੰਜਾਬ ਜਥੇਬੰਦੀ ਦੇ ਆਗੂਆਂ ਦੇ ਬਾਰੇ ਬੋਲਦੇ ਦਿਖਾਈ ਦਿੰਦੇ ਨੇ। ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਦਾ ਵਿਰੋਧ ਹੋਣਾ ਵੀ ਸ਼ੁਰੂ ਹੋ ਚੁੱਕਾ ਹੈ। ਅੱਜ ਮੁੜ ਤੋਂ ਲੋਕਾਂ ਦੇ ਇਕੱਠ ਵਿੱਚ ਸੰਬੋਧਨ ਦੌਰਾਨ ਰਾਜਾ ਵੜਿੰਗ ਨੇ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਵੱਡੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਟਕਸਾਲ ਵਾਲੇ ਸਿੰਘ ਕਦੇ ਵੀ ਚੋਣਾਂ ਨਹੀਂ ਲੜਦੇ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਤਾਂ ਜੇਲ੍ਹ ਦੇ ਵਿੱਚ ਸੀ, ਪਰ ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ ਸੀ ਸੰਸਦ ਦੇ ਵਿੱਚ, ਭਾਈ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਉੱਥੇ ਮੂੰਹ ਤੱਕ ਨਹੀਂ ਖੋਲਿਆ। ਹੋਰ ਕੀ ਕੁਝ ਕਹਿਣਾ ਸੀ ਰਾਜਾ ਵੜਿੰਗ ਦਾ, ਤੁਸੀਂ ਵੀ ਸੁਣੋ।
ਮੇਰਾ ਅੰਮ੍ਰਿਤਪਾਲ ਜੀ ਨਾਲ ਕੋਈ ਰੌਲਾ ਨਹੀਂ ਹੈ, ਪਰ ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਸਾਰਿਆਂ ਨੇ ਦਮਦਮੀ ਟਕਸਾਲ ਬਾਰੇ ਸੁਣਿਆ? ਜਿਹਨੇ ਜਿਹਨੇ ਸੁਣਿਆ ਹੱਥ ਖੜਾ ਕਰੋ ਯਾਰ, ਹੱਥ ਖੜਾ ਕਰੋ ਚੱਜ ਨਾਲ। ਦਮਦਮੀ ਟਕਸਾਲ ਦੇ ਮੁਖੀ ਕਿਸੇ ਵੇਲੇ ਸੰਤ ਭਿੰਡਰਾਂ ਵਾਲਾ ਵੀ ਹੋਇਆ ਕਰਦੇ ਸੀ। ਹਾਂਜੀ, ਇਹ ਸਹੀ ਹੈ ਗੱਲ? ਹੁਣ ਧੁੰਮਾ ਜੀ ਹੈ। ਕੋਈ ਦਮਦਮੀ ਟਕਸਾਲ ਦਾ ਬੰਦਾ ਕੋਈ ਐਮਪੀ ਦਾ ਇਲੈਕਸ਼ਨ ਲੜਿਆ? ਬੋਲੋ। ਕਿਉਂਕਿ ਉਹ ਧਰਮ ਦਾ ਪ੍ਰਚਾਰ ਹੀ ਕਰਦਾ। ਜਿਹੜਾ ਲੀਡਰ ਬਣ ਗਿਆ ਉਹ ਤਾਂ ਸਾਡੇ ਵਰਗਾ ਹੀ ਹੋ ਗਿਆ। ਫਿਰ ਪਾਰਟੀ ਬਣਾ ਲਈ, ਹੁਣ ਐਮਐਲਏ ਖੜੇ ਕਰਨ ਲੱਗ ਪਿਆ। ਕਹਿਣ ਦਾ ਮਤਲਬ ਤੁਸੀਂ ਇਹ ਨਾ ਕਰੋ ਮੈਂ ਧਰਮ ਦਾ ਪ੍ਰਚਾਰਕ ਹਾਂ, ਮੈਂ ਹੈਗਾ ਹੁਣ ਲੀਡਰ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਐਵੇਂ ਬਾਬੇ ਦਾ ਓਡਾ ਆਸਰਾ ਕੰਮ ਲੈ ਕੇ ਨਾ ਕੰਮ ਕਰੋ। ਇੱਕ ਉਹਨਾਂ ਦੇ ਫਲੈਕਸ ਦੇ ਨਾਲ ਫੋਟੋ ਲੱਗੀ ਹੈ ਸਰਬਜੀਤ ਖਾਲਸਾ ਦੀ, ਲੱਗੀ ਹੈ ਨਾ? ਬੋਲੋ ਬਈ ਯਾਰ, ਕੋਈ ਬੋਲਦਾ ਹੀ ਨਹੀਂ ਯਾਰ। ਸਰਬਜੀਤ ਖਾਲਸਾ ਫਰੀਦਕੋਟ ਤੋਂ ਐਮਪੀ ਹੈ, ਉਹਨੂੰ ਇਸ ਕਰਕੇ ਬਣਾਇਆ ਵੀ ਇਹ ਗੁਰਸਿੱਖਾਂ ਦੇ ਮਸਲੇ ਜਾ ਕੇ ਦਿੱਲੀ 'ਚ ਕਰੇਗਾ। ਚਲੋ ਮੰਨ ਲਿਆ ਅੰਮ੍ਰਿਤਪਾਲ ਤਾਂ ਜੇਲ੍ਹ 'ਚ ਹੈ। ਭੈਣ ਜੀ ਇੱਕ ਮਿੰਟ, ਰੋਟੀਆਂ ਆਪਾਂ ਖਾ ਆਵਾਂਗੇ ਮੇਰੀ ਭੈਣ ਕੋਲੇ। ਜਿਹੜਾ ਸਰਬਜੀਤ ਖਾਲਸਾ ਵੀ ਉਹ ਮੁੰਡਿਓ ਮਗਰਲੇ ਉਹ ਸੁਣ ਲਓ, ਸਰਬਜੀਤ ਖਾਲਸਾ ਨੂੰ ਲੋਕਾਂ ਨੇ ਜਿਤਾਇਆ ਤਿੰਨ ਲੱਖ ਵੋਟਾਂ ਨਾਲ ਵੀ ਇਹ ਸਿੱਖੀ ਦਾ ਪ੍ਰਚਾਰ ਕਰੂਗਾ ਤੇ ਪਾਰਲੀਮੈਂਟ 'ਚ ਬੰਦੀ ਸਿੱਖਾਂ ਦੀ ਗੱਲ ਕਰੂਗਾ ਤੇ ਸਾਡੇ ਪੰਜਾਬ ਦੇ ਸਿੱਖਾਂ ਦੀ ਗੱਲ ਕਰੂਗਾ। ਲੈ ਡੇਢ ਸਾਲ ਮੈਂ ਵੀ ਉੱਥੇ ਐਮਪੀ ਹਾਂ, ਮੈਂ ਵੀ ਜਿੱਤ ਗਿਆ ਐਤਕੀ ਲੁਧਿਆਣੇ। ਮੈਂ ਬਾਈ ਜੀ ਉਹਦਾ ਵਾਸੀ ਲੈਂਦੇ ਦਾ ਮੂੰਹ ਖੁੱਲਦਾ ਨਹੀਂ ਵੇਖਿਆ, ਉਹਨੇ ਬੋਲਣਾ ਤਾਂ ਸਵਾਹ ਸੀਗਾ। ਉਹਨੇ ਇਹ ਨਹੀਂ ਕਦੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੰਦੇ ਨੇ ਫਤਿਹ ਨਹੀਂ ਬੁਲਾਈ ਜਾ ਕੇ ਡੇਢ ਸਾਲ ਦੀ ਪਾਰਲੀਮੈਂਟ 'ਚ, ਉਹ ਸਿੱਖੀ ਦਾ ਪ੍ਰਚਾਰ ਕਿਵੇਂ ਕਰੂਗਾ? ਵੀ ਬੋਲੋ। ਤੁਸੀਂ ਗੁਰਦੁਆਰੇ 'ਚ ਭਾਈ ਬਿਠਾ ਲਓ ਤੇ ਉਹਨੂੰ ਕਹਿ ਵੀ ਪਾਠ ਕਰਨਾ ਹੈ, ਤੇ ਉਹ ਪਾਠ ਦੀ ਥਾਂ ਤੇ ਗਾਣੇ ਸੁਣੀ ਜਾਵੇ ਤੇ ਗੁਰਦੁਆਰੇ ਜਾਊ ਕੋਈ? ਕਥਾਵਾਚਕ ਗਲਤ ਕਥਾ ਕਰੀ ਜਾਵੇ, ਕੋਈ ਜਾਊਗਾ? ਫਿਰ ਇਹੋ ਜਿਹੇ ਲੋਕਾਂ ਨੂੰ ਐਮਪੀ ਬਣਾਉਣ ਦਾ ਫਾਇਦਾ ਕੀ ਹੋਇਆ ਬਾਈ?